ਗੱਲ ਕਰਾਂਗੇ ਪੰਜਾਬ ਅਧਿਆਪਕ ਯੋਗਤਾ ਪੇਪਰ, ਜਿਸ ਨੂੰ ਅਸੀਂ pstet ਬੋਲਦੇ ਹਾਂ। ਇਹ ਪੇਪਰ ETT ਪਾਸ ਕਰਨ ਤੋਂ ਬਾਅਦ ਤੇ BEd ਪਾਸ ਕਰਨ ਤੋਂ ਬਾਅਦ ਲਿਆ ਜਾਂਦਾ। ਇਸ ਪੇਪਰ ਨੂੰ ਲੈਣ ਤੋਂ ਬਾਅਦ ਹੀ ਜੇ ਤੁਸੀਂ ਇਸ ਪੇਪਰ ਨੂੰ ਪਾਸ ਕਰਦੇ ਹੋ, ਇਹਦੀ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਕਲੀਅਰ ਕਰਦੇ ਹੋ, ਤਾਂ ਹੀ ਤੁਸੀਂ ਸਰਕਾਰੀ ਮਾਸਟਰ ਪ੍ਰਾਇਮਰੀ ਪੱਧਰ ਜਾਂ ਮਿਡਲ ਪੱਧਰ ਤੇ ਬਣ ਸਕਦੇ ਹੋ ਪੰਜਾਬ ਅਧਿਆਪਕ ਅਸਾਮੀਆਂ ਦੇ ਵਿੱਚ। ਹੁਣ ਇੱਥੇ ਜਿਹੜਾ ਗੱਲ ਹੋ ਗਈ ਹੈ pstet 2024 ਦੀ, ਜਿਹੜਾ ਕਿ ਪਿੱਛੇ ਬਹੁਤ ਟਾਈਮ ਤੋਂ ਪੈਂਡਿੰਗ ਪਿਆ ਹੈਗਾ। ਪਿਛਲੇ ਸਮਿਆਂ ਵਿੱਚ ਇਹ ਪੇਪਰ ਨਹੀਂ ਹੋ ਰਿਹਾ। ਇਸ ਪੇਪਰ ਵਾਸਤੇ ਜਿਹੜਾ ਵੱਖ-ਵੱਖ ਵਿਦਿਆਰਥੀਆਂ ਦੀ ਪੰਜਾਬ ਵਿੱਚ ਅਧਿਆਪਕ ਯੋਗਤਾ ਟੈਸਟ ਬਾਰੇ ਮੰਗ ਹੈਗੀ ਹੈ ਤੇ ਇਹ ਪੇਪਰ ਕਦੋਂ ਹੋਣ ਜਾ ਰਿਹਾ, ਇਸੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ। ਚੈਨਲ ਤੇ ਨਵੇਂ ਹੈਗੇ ਆ, ਸਭ ਤੋਂ ਪਹਿਲਾਂ ਤਾਂ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ ਵੀ। ਗੱਲ ਕਰਾਂਗੇ pstet 2024 ਬਾਰੇ। ਇਸ ਪੇਪਰ ਬਾਰੇ ਜਿਵੇਂ ਕਿ ਤੁਹਾਨੂੰ ਪਤਾ, ਇੱਕ 9 ਅਗਸਤ ਨੂੰ ਮੀਟਿੰਗ ਹੈਗੀ ਹੈ pstet union ਦੀ। ਕਿੱਥੇ ਮੀਟਿੰਗ ਹੈਗੀ ਵੀ? ਸਿੱਖਿਆ ਮੰਤਰੀ, ਐਜੂਕੇਸ਼ਨ ਮਿਨਿਸਟਰ ਦੇ ਨਾਲ, ਹਰਜੋਤ ਬੈਂਸ ਜੀ ਦੇ ਨਾਲ। ਪਰ ਉਸ ਮੀਟਿੰਗ ਤੇ 9 ਅਗਸਤ ਨੂੰ ਹੋਣ ਦੇ ਜਿਹੜੇ ਚਾਂਸ ਹੈਗੇ ਆ ਪਰ ਜਾਂ ਨਹੀਂ ਹੈਗੇ, ਇਹ 9 ਅਗਸਤ ਤੋਂ ਪਹਿਲਾਂ ਹੀ ਇੱਕ ਦਿਨ ਜਾਂ ਇੱਕ ਰਾਤ ਪਹਿਲਾਂ ਪਤਾ ਲੱਗ ਜਾਊਗਾ। ਉਸ ਤੋਂ ਬਾਅਦ ਹੀ pstet ਦੇ ਨੋਟੀਫਿਕੇਸ਼ਨ ਬਾਰੇ ਕੁਝ ਪਤਾ ਲੱਗੂਗਾ pstet ਕਦੋਂ ਹੋ ਰਿਹਾ, ਕਿਸ ਤਰੀਕ ਨੂੰ ਹੋ ਰਿਹਾ। ਹੁਣ ਗੱਲ ਇੱਥੇ ਹੈ ਕਿ ਅੱਜ ਜਿਹੜੀ ਖਬਰ ਨਿਕਲ ਕੇ ਆਈ ਹੈ ਕਿ pstet ਦੇ ਪਹਿਲਾਂ ਹੀ ਤੁਹਾਨੂੰ ਅਗਸਤ ਮਹੀਨੇ 'ਚ ਹੋਣ ਬਾਰੇ ਬਹੁਤ ਸਾਰੀਆਂ ਚਰਚਾਵਾਂ ਦੇਖਣ ਨੂੰ ਮਿਲਦੀਆਂ ਸੀ, ਪਰ ਸਤੰਬਰ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ, ਪੰਜਾਬ ਸਰਕਾਰ ਦਾ ਅਫੀਸ਼ੀਅਲ ਬਿਆਨ ਆ ਗਿਆ। ਹੁਣ ਤੁਸੀਂ ਅੱਜ ਅੰਦਾਜ਼ਾ ਲਾਓ ਕਿ 6 ਅਗਸਤ ਹੈ, 6-7 ਅਗਸਤ ਹੈਗੀ ਹੈ, ਤਾਂ ਇੰਨੇ ਕੁ ਦਿਨਾਂ 'ਚ pstet ਕੀ ਲਿਆ ਜਾ ਸਕਦਾ ਹੈ? ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾਓ ਵੀ ਜੇਕਰ ਤੁਸੀਂ ਚਾਹੁੰਦੇ ਹੋ ਕਿ pstet ਜਲਦੀ ਹੋਵੇ, ਜੇਕਰ 9 ਅਗਸਤ ਦੀ ਮੀਟਿੰਗ 'ਚ ਕੁਝ ਨਹੀਂ ਸਾਹਮਣੇ ਆਉਂਦਾ ਤਾਂ ਤੁਹਾਨੂੰ ਸੰਘਰਸ਼ ਕਰਨਾ ਪੈਣਾ, ਤੁਹਾਨੂੰ ਪੰਜਾਬ ਸਰਕਾਰ ਤੋਂ ਮੰਗ ਕਰਨੀ ਪੈਣੀ ਹੈ, ਫਿਰ ਹੀ ਤੁਹਾਡਾ pstet ਆਏਗਾ। ਨਹੀਂ ਫਿਰ ਦੇਖੋ, ਇੱਕ ਮੰਥ ਤਾਂ ਜਿਹੜੀਆਂ ਪੰਚਾਇਤੀ ਚੋਣਾਂ ਚੱਲਣਗੀਆਂ। ਕਹਿਣ ਦਾ ਮਤਲਬ ਹੈ ਕਿ ਸਤੰਬਰ ਮਹੀਨੇ ਤੱਕ ਪੇਪਰ ਸਤੰਬਰ 'ਚ ਤਾਂ ਹੋਣੇ ਹੀ ਨਹੀਂ, ਕਿਉਂਕਿ ਪੰਚਾਇਤੀ ਚੋਣਾਂ ਇੱਕ ਮਹੀਨਾ ਤਾਂ ਚੱਲਣਗੀਆਂ ਹੀ ਚੱਲਣਗੀਆਂ। ਫਿਰ ਤੁਹਾਡਾ ਪੇਪਰ ਅਕਤੂਬਰ, ਨਵੰਬਰ ਜਾਂ ਦਸੰਬਰ 'ਚ ਜਾ ਸਕਦਾ। ਸੋ ਹੁਣ 9 ਅਗਸਤ ਦੀ ਜਿਹੜੀ ਮੀਟਿੰਗ ਹੈ, ਸਾਰਾ ਧਿਆਨ ਉਸੇ ਦੇ ਉੱਤੇ ਡਿਪੈਂਡ ਹੈ। ਜਦੋਂ ਹੀ 9 ਅਗਸਤ ਦੀ ਮੀਟਿੰਗ ਹੋਊ, ਉਸ ਤੋਂ ਬਾਅਦ ਕੋਈ ਵੀ pstet ਸੰਬੰਧੀ ਯੋਗਤਾ, ਅਧਿਆਪਕ ਯੋਗਤਾ ਟੈਸਟ ਸੰਬੰਧੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਜੇਕਰ ਤੁਸੀਂ ਚਾਹੁੰਦੇ ਹੋ pstet ਅਧਿਆਪਕ ਯੋਗਤਾ ਟੈਸਟ ਦੀ ਇੰਤਜ਼ਾਰ ਕਰ ਰਹੇ ਹੋ, ਤਾਂ ਹੁਣੇ ਹੀ ਫੋਲੋ ਕਰੋ ਚੈਨਲ ਨੂੰ, ਸਬਸਕ੍ਰਾਈਬ ਕਰੋ। ਇਨ ਫਿਊਚਰ ਤੁਹਾਨੂੰ ਜਿਹੜੀ ਆਪਣੇ ਚੈਨਲ ਉੱਪਰ ਬਿਲਕੁਲ ਫ੍ਰੀ 'ਚ ਪੇਪਰ 1 ਤੇ ਪੇਪਰ 2 ਦੀ ਤਿਆਰੀ ਵੀ ਕਰਵਾਈ ਜਾਂਦੀ ਹੈ। ਤੁਸੀਂ ਆਪਣੇ ਨਾਲ ਜੁੜ ਕੇ ਤਿਆਰੀ ਵੀ ਕਰ ਸਕਦੇ ਹੋ ਨੋਟਸਾਂ ਦੇ ਰਾਹੀਂ ਤੇ ਵੀਡੀਓ ਲੈਕਚਰ ਰਾਹੀਂ। ਧੰਨਵਾਦ।